ਹਾਲ ਹੀ ਦੇ ਵਿੱਚ ਬਰੈਂਪਟਨ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਦਾ ਸਮੂਹ ਭਾਈਚਾਰੇ ਨੂੰ ਬੇਹੱਦ ਹੀ ਦੁੱਖ ਮਹਿਸੂਸ ਹੋ ਰਿਹਾ ਹੈ। ਹਰਜੀਤ ਢੱਡਾ, ਜੋ ਕਿ ਬਰੈਂਪਟਨ ਦੇ ਇੱਕ ਉੱਘੇ ਬਿਜ਼ਨਸਮੈਨ ਸਨ ਅਤੇ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸਨ, ਉਹਨਾਂ ਦਾ ਉਹਨਾਂ ਦੇ ਦਫ਼ਤਰ ਦੇ ਬਾਹਰੋਂ ਨਿਕਲਦਿਆਂ ਹੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਉਹਨਾਂ ਦੀ। ਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਸਮੂਹ ਭਾਈਚਾਰੇ ਦੇ ਵੱਲੋਂ ਇੱਥੇ ਕੈਂਡਲ ਮਾਰਚ ਕੀਤਾ ਜਾ ਰਿਹਾ। ਬਰੈਂਪਟਨ ਦੇ ਵਿੱਚ ਡਿਕਸੀ ਗੁਰਦੁਆਰਾ ਸਾਹਿਬ ਤੋਂ ਕੈਂਡਲ ਮਾਰਚ ਦੀ ਸ਼ੁਰੂਆਤ ਹੋਈ ਹੈ ਤੇ ਉਹਨਾਂ ਦੇ ਦਫ਼ਤਰ G&G trucking solution, ਉੱਥੋਂ ਤੱਕ ਇਹ ਕੈਂਡਲ ਮਾਰਚ ਕੱਢਿਆ ਜਾਵੇਗਾ। ਪਿੱਛੇ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਮਿਊਨਿਟੀ ਦੇ ਲੋਕ ਵੀ ਪਹੁੰਚੇ ਹੋਏ ਨੇ ਤੇ ਇੱਥੇ ਜੋ ਲੋਕ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅੱਗੇ ਜਾ ਕੇ। ਪਿਛਲੇ ਹਫ਼ਤੇ ਮਿਸੀਸਾਗਾ ਵਿੱਚ ਗੋਲੀਆਂ ਮਾਰ ਕੇ ਮਾਰੇ ਗਏ ਬਰੈਂਪਟਨ ਦੇ ਇੱਕ ਵਿਅਕਤੀ ਦੀ ਮੌਤ ਤੋਂ ਬਾਅਦ ਜਨਤਕ ਸੁਰੱਖਿਆ ਬਾਰੇ ਗੱਲ ਕਰਨ ਲਈ ਦੱਖਣੀ ਏਸ਼ੀਆਈ ਭਾਈਚਾਰੇ ਦੇ ਮੈਂਬਰਾਂ ਨੇ ਐਤਵਾਰ ਨੂੰ ਓਨਟਾਰੀਓ ਖਾਲਸਾ ਦਰਬਾਰ ਦੇ ਈਸਟ ਹਾਲ ਵਿੱਚ ਇੱਕ ਟਾਊਨ ਹਾਲ ਮੀਟਿੰਗ ਇਕੱਠੀ ਕੀਤੀ। 51 ਸਾਲਾ ਹਰਜੀਤ ਢੱਡਾ ਦੀ ਹੱਤਿਆ ਨੇ ਭਾਈਚਾਰੇ ਵਿੱਚ ਹਿੰਸਾ ਬਾਰੇ ਚਿੰਤਾਵਾਂ ਪੈਦਾ ਕਰ ਦਿੱਤੀਆਂ ਹਨ। ਮੀਟਿੰਗ ਤੋਂ ਇਲਾਵਾ ਕੈਂਡਲ ਮਾਰਚ ਵੀ ਕੱਢਿਆ ਗਿਆ, ਜਿਸ ਦੀ ਸ਼ੁਰੂਆਤ ਡਿਕਸੀ ਗੁਰੂ ਘਰ ਦੀ ਪਾਰਕਿੰਗ ਤੋਂ ਹੋਈ ਅਤੇ G&G trucking company ਦੇ ਬਾਹਰ ਜਾ ਕੇ ਜਿਸ ਥਾਂ ਤੇ ਹਰਜੀਤ ਢੱਡਾ ਨੂੰ ਗੋਲੀਆਂ ਮਾਰੀਆਂ ਗਈਆਂ ਸਨ, ਉਸੇ ਥਾਂ ਤੇ ਮੋਮਬੱਤੀਆਂ ਜਗਾਈਆਂ ਗਈਆਂ। ਹਰਜੀਤ ਢੱਡਾ ਦੀ ਧੀ ਗੁਰਲੀਨ ਢੱਡਾ ਨੇ ਡਿਕਸੀ ਗੁਰਦੁਆਰੇ ਵਿੱਚ ਹੋਈ ਮੀਟਿੰਗ ਵਿੱਚ ਆਪਣੇ ਪਿਤਾ ਲਈ ਇਨਸਾਫ ਦੀ ਮੰਗ ਕੀਤੀ। ਉਸਨੇ ਇਕੱਠ ਨੂੰ ਦੱਸਿਆ ਕਿ ਵੱਧਦੀ ਹਿੰਸਾ, ਜਿਸ ਵਿੱਚ ਬੰਦੂਕ ਹਿੰਸਾ ਵੀ ਸ਼ਾਮਲ ਹੈ, ਅਤੇ ਵੱਧਦੀ ਅਪਰਾਧ ਦਰ ਭਾਈਚਾਰੇ ਨੂੰ ਪਰੇਸ਼ਾਨ ਕਰ ਰਹੀ ਹੈ। ਉਸਨੇ ਕਿਹਾ ਕਿ ਉਸਦੇ ਪਿਤਾ ਇੱਕ ਇਮਾਨਦਾਰ ਆਦਮੀ ਸਨ। ਉਹਨਾਂ ਨੇ ਹਰ ਰੋਜ਼ ਸਖਤ ਮਿਹਨਤ ਕੀਤੀ ਅਤੇ ਪਿਛਲੇ 27 ਸਾਲਾਂ ਤੋਂ ਕਾਨੂੰਨ ਦੀ ਪਾਲਣਾ ਕੀਤੀ। ਉਹਨਾਂ ਨਾ ਸਿਰਫ ਇੱਕ ਪਿਆਰ ਕਰਨ ਵਾਲੇ ਪਿਤਾ ਸਨ, ਸਗੋਂ ਉਹ ਇਸ ਭਾਈਚਾਰੇ ਦੇ ਇੱਕ ਥੰਮ੍ਹ ਵੀ ਸਨ। ਗੁਰਲੀਨ ਨੇ ਕਿਹਾ ਕਿ ਕੈਨੇਡਾ ਨੂੰ ਸੁਰੱਖਿਅਤ ਰੱਖਣ ਲਈ ਭਾਈਚਾਰੇ ਨੂੰ ਬਿਹਤਰ ਕਾਨੂੰਨਾਂ ਅਤੇ ਬਿਹਤਰ ਸੁਰੱਖਿਆ ਦੀ ਮੰਗ ਕਰਨ ਦੀ ਲੋੜ ਹੈ। ਉਸਨੇ ਕਿਹਾ ਕਿ ਅੱਜ ਇਹ ਸਾਡਾ ਪਰਿਵਾਰ ਹੈ, ਕੱਲ੍ਹ ਇਹ ਤੁਹਾਡਾ ਪਰਿਵਾਰ ਵੀ ਹੋ ਸਕਦਾ ਹੈ। ਅਸੀਂ ਸਿਰਫ ਇੱਕ ਗੁਆਚੀ ਜਾਨ ਦਾ ਸੋਗ ਨਹੀਂ ਮਨਾ ਰਹੇ, ਅਸੀਂ ਨਿਆਂ ਅਤੇ ਅਸਲ ਤਬਦੀਲੀ ਦੀ ਮੰਗ ਲਈ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ। ਹੋਰ ਕੀ ਕਿਹਾ ਗੁਰਲੀਨ ਨੇ, ਸੁਣਦੇ ਹਾਂ।
My father, Harjeet Singh Dhadda, was an honest man.
He worked hard every single day and followed the law for the past 27 years. He was not only a loving father, but he was a pillar to this community. He helped so many people start their businesses. And also during COVID-19, he opened up food drives to provide free meals to anyone in need. That was the kind of man he was, always giving, always serving. He did not deserve this. No family deserves the pain that we are going through. What happened to us can happen to anyone. Today it is our family, tomorrow it could be yours. We're not just mourning a life lost, we're raising our voices to demand justice and real change. It is time for us to come together as a community, stand united, demand better laws, better protection. Let's work together to make Canada safe again for our elders, our children, and for a generation to come.
Harjeet Dhadda ਦੀ ਭਾਣਜੀ ਨੇ ਵੀ ਹਮਦਰਦ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਮਾਸੜ ਜੀ ਇੱਕ ਬਹੁਤ ਹੀ ਨੇਕ ਅਤੇ ਇਮਾਨਦਾਰ ਇਨਸਾਨ ਸਨ। ਗੱਲਬਾਤ ਕਰਦਿਆਂ ਉਹ ਬਹੁਤ ਹੀ ਭਾਵੁਕ ਨਜ਼ਰ ਆਈ।
ਸਾਡੇ ਲਈ ਬਹੁਤ ਵੱਡਾ ਲਾਸ ਆ ਜੀ, ਸਾਡੇ ਮਾਸੜ ਜੀ ਸੀਗੇ। ਮੈਂ ਪਰਸਨਲ ਤੌਰ ਤੋਂ ਇਲਾਵਾ ਮੈਂ ਪ੍ਰੋਫੈਸ਼ਨਲ ਤੌਰ 'ਤੇ ਵੀ ਉਹਨਾਂ ਨਾਲ ਜੁੜੀ ਹੋਈ ਸੀ। ਮੈਂ 8 ਸਾਲ ਉਹਨਾਂ ਨਾਲ ਜੀਐਨਜੀ ਟਰੱਕਿੰਗ ਸੋਲੂਸ਼ਨਸ 'ਤੇ ਕੰਮ ਕੀਤਾ ਹੈਗਾ। ਜੋ ਕੁਛ ਸਿੱਖਿਆ ਮੈਂ ਉਹਨਾਂ ਤੋਂ ਸਿੱਖਿਆ। ਅਸੀਂ ਵੁੱਡਸਟਾਕ ਮੂਵ ਹੋ ਗਏ ਸੀ। ਮੈਂ ਉੱਥੇ ਆਪਣੀ ਸੇਫਟੀ ਐਂਡ ਕੰਪਲਾਈਂਸ the company run ਕਰ ਰਹੀ ਹਾਂ, ਪਰ ਜੋ ਵੀ ਸੀ ਸਾਡੇ ਨੂੰ ਰੋਟੀ ਪਾਉਣ ਵਾਲੇ ਉਹ ਸੀਗੇ। ਜੋ ਉਹਨਾਂ ਨਾਲ ਇਹ ਹੋਇਆ ਬਹੁਤ ਹੀ ਮੰਦਭਾਗਾ ਹੈ ਅਤੇ ਸਾਨੂੰ ਜਸਟਿਸ ਚਾਹੀਦਾ ਇਸ ਚੀਜ਼ ਲਈ ਕਿ ਇੰਨਾ ਦਿਨ ਦਿਹਾੜੇ ਐਡਾ ਵੱਡਾ ਕਾਂਡ ਹੋ ਗਿਆ ਅਤੇ ਹਜੇ ਤੱਕ ਕਿਸੇ ਵੱਲੋਂ ਕੁਛ ਵੀ ਮਤਲਬ ਸਾਨੂੰ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ ਹੈਗਾ। ਸੋ ਅਸੀਂ ਸਾਰੀ ਕਮਿਊਨਿਟੀ ਨੂੰ ਅਪੀਲ ਕਰਦੇ ਹਾਂ, ਸਾਡੇ ਨਾਲ ਆਓ, ਸਾਨੂੰ ਜਸਟਿਸ ਚਾਹੀਦਾ ਉਹਨਾਂ ਲਈ। ਬਹੁਤ ਹੀ ਵਧੀਆ ਇਨਸਾਨ ਸੀਗੇ, ਕਮਿਊਨਿਟੀ ਦੀ ਬਹੁਤ ਸੇਵਾ ਕੀਤੀ ਹੈ ਉਹਨਾਂ ਨੇ। 8 ਸਾਲਾਂ ਦੇ ਵਿੱਚ ਜਿੰਨੀ ਦੇਰ ਮੈਂ ਉਹਨਾਂ ਨਾਲ ਕੰਮ ਕੀਤਾ, ਕੋਈ ਵੀ ਬੰਦਾ ਆ ਜਾਂਦਾ ਸੀ, ਚਾਹੇ ਕੋਈ ਸਟੂਡੈਂਟ ਆ ਜਾਂਦਾ ਸੀ, ਆ ਕੇ ਜੇ ਕੋਈ ਵੀ ਕਹਿੰਦਾ ਸੀ ਭਾਜੀ ਸਾਨੂੰ ਆਹ ਹੈਲਪ ਚਾਹੀਦੀ ਆ, ਅਸੀਂ ਇੱਥੇ ਆ, ਚਾਹੇ ਉਹ ਫਾਈਨੈਂਸ਼ੀਅਲ ਹੈਲਪ ਹੋਵੇ ਜਾਂ ਕੋਈ ਵੀ ਹੋਵੇ, ਆਪਣਾ ਕੰਮ ਛੱਡ ਕੇ ਉਹ ਉਹਨਾਂ ਦੇ ਨਾਲ ਤੁਰਦੇ ਸੀਗੇ ਹਰ ਜਗ੍ਹਾ। ਸਮਟਾਈਮਜ਼ ਸਾਨੂੰ ਕੰਮ ਕਰਦਿਆਂ ਨੂੰ ਇਹ ਹੁੰਦਾ ਸੀਗਾ ਕਿ ਆਪਣਾ ਕੰਮ ਛੱਡ ਕੇ ਜਾ ਰਹੇ ਨੇ, ਕਿਉਂ ਜਾ ਰਹੇ ਨੇ, ਹੈ ਨਾ। ਪਰ ਲੇਕਿਨ ਪਤਾ ਨਹੀਂ ਉਹਨਾਂ ਦੀ ਨੇਚਰ ਇਹੋ ਜਿਹੀ ਸੀਗੀ ਕਿ ਲਾਈਕ ਜਦੋਂ ਕੋਈ ਵੀ ਟਰਬਲ ਦੇ ਵਿੱਚ ਹੁੰਦਾ ਸੀਗਾ ਤਾਂ ਉਹਨਾਂ ਨੂੰ ਇਹੀ ਹੁੰਦਾ ਸੀ ਕਿ ਪਹਿਲਾਂ ਮੈਂ ਆਪਣੇ ਤੋਂ ਪਹਿਲਾਂ ਉਹਦੀ ਹੈਲਪ ਕਰਨੀ ਆ। ਸ਼ਾਇਦ ਇੱਕ ਗੱਲ ਮੈਂ ਜਿਹੜੀ ਕਹਿਣਾ ਚਾਹੂੰਗੀ ਕਿ ਅਸੀਂ ਜਦੋਂ ਸੀਗੇ, ਅਸੀਂ ਉਹਨਾਂ ਨੂੰ ਐਕਨੋਲੇਜ ਨਹੀਂ ਕਰ ਸਕੇ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ, ਤਾਂ ਅਸੀਂ we need justice for him.
ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਹਰਪਾਲ ਸਿੰਘ ਜੀ ਨੇ ਦੱਸਿਆ ਕਿ ਟਾਊਨ ਹਾਲ ਮੀਟਿੰਗ ਦਾ ਜਦੋਂ ਐਲਾਨ ਕੀਤਾ ਗਿਆ ਤਾਂ ਗੁਰਦੁਆਰਾ ਸਾਹਿਬ ਨੂੰ ਵੀ ਕਈ ਧਮਕੀਆਂ ਭਰੀਆਂ ਕਾਲਸ ਆਈਆਂ, ਪਰ ਉਹਨਾਂ ਕਿਹਾ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਭਾਈਚਾਰੇ ਦੇ ਨਾਲ ਖੜੇ ਹੋਏ ਹਾਂ।
ਕਿ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਇਹ ਇਕੱਠੇ ਹੋਣ ਦਾ ਕੋਈ ਮਕਸਦ ਹੈ। ਆਪਾਂ ਨੂੰ ਪਤਾ ਕ੍ਰਾਈਮ ਕਿੰਨਾ ਉਹ ਵੱਧ ਚੁੱਕਾ। ਗੱਲਾਂ ਕਰਕੇ ਨਹੀਂ ਸਰਨਾ। ਜਿੰਨੇ ਮਿਨਿਸਟਰ ਆਉਂਦੇ ਆ, ਉਹਨਾਂ ਨੂੰ ਇਹ ਮੈਸੇਜ ਦਈਏ, all level, federal, province, city, get together, sit with them, talk to them what's going on, whose responsibility is this. ਸਾਨੂੰ ਅੱਜ ਪੁਲਿਸ ਦੀ ਸਹਾਇਤਾ ਲੈਣੀ ਪਈ ਕਿਉਂਕਿ ਇੱਥੇ ਥ੍ਰੈਟ ਕਾਲਾਂ, ਤੁਸੀਂ ਇਹ ਮਤ ਸਮਝੋ ਕਿ ਅੱਜ ਇਹ ਜੋ ਆ ਪ੍ਰੋਗਰਾਮ ਹੋ ਰਿਹਾ, ਇਹ ਬਹੁਤ ਸ਼ਾਂਤੀ ਨਾਲ ਹੋ ਰਿਹਾ। ਸਵੇਰ ਦੀਆਂ ਥ੍ਰੈਟ ਕਾਲਾਂ ਸਾਨੂੰ ਵੀ ਆ ਰਹੀਆਂ ਗੁਰਦੁਆਰਾ ਸਾਹਿਬ ਤੇ। ਅਸੀਂ ਕਿੱਦਾਂ ਹੈਂਡਲ ਕਰ ਰਹੇ ਹਾਂ, ਸਾਨੂੰ ਪਤਾ, ਪਰ ਅਸੀਂ ਕਮਿਊਨਿਟੀ ਨਾਲ ਖੜੇ ਆ, ਖੜੇ ਰਹਾਂਗੇ, ਇਹ ਸਾਡਾ ਵਾਅਦਾ ਹੈ। ਜਦੋਂ ਵੀ ਕੋਈ ਇਹੋ ਜਿਹਾ ਕਾਲ ਆਉਂਦੀ ਆ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਅਸੀਂ ਹਮੇਸ਼ਾ ਇਹੀ ਕਹਿੰਦੇ ਆ ਕਿ ਅਸੀਂ ਕਮਿਊਨਿਟੀ ਨਾਲ ਖੜੇ ਆ ਤੇ ਖੜੇ ਰਹਾਂਗੇ।
ਇਸ ਤੋਂ ਇਲਾਵਾ ਕੁਲਵਿੰਦਰ ਸ਼ੀਨਾ ਅਤੇ ਲਖਵਿੰਦਰ ਸਿੰਘ ਧਾਲੀਵਾਲ ਨੇ ਵੀ ਆਪੋ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਸਾਨੂੰ ਨੇਤਾਵਾਂ ਜਾਂ ਪੁਲਿਸ ਵਾਲਿਆਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਲੋੜ ਨਹੀਂ ਹੈ, ਸਾਨੂੰ ਖੁਦ ਹੀ ਅੱਗੇ ਵਧਣਾ ਪਵੇਗਾ ਅਤੇ ਚੰਗੇ ਲਾਅ ਲਿਆਉਣ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ।
ਸੋ ਜੇ ਅਸੀਂ ਅੱਜ ਗੱਲ ਪੋਲੀਟੀਸ਼ੀਅਨ ਨੂੰ ਬਲੇਮ ਕਰਨ ਲੱਗਾਂਗੇ ਕਿ ਉਹਨਾਂ ਨੇ ਇਹ ਕੀਤਾ, ਜੇ ਕੀਤਾ, ਤੇ ਮੈਨੂੰ ਲੱਗਦਾ ਕਿ ਅਸੀਂ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕਾਂਗੇ। ਇਸ ਵਕਤ ਟਾਈਮ ਹੈ ਕਿ ਅਸੀਂ ਸਾਡੀਆਂ ਜਿਹੜੀਆਂ ਤਿੰਨੋਂ ਗਵਰਨਮੈਂਟਸ ਨੇ, ਚਾਹੇ ਪ੍ਰੋਵਿੰਸ਼ੀਅਲ ਜਾਂ ਫੈਡਰਲ ਜਾਂ ਮਿਊਨਿਸਪਲ ਆ, ਅਸੀਂ ਉਹਨਾਂ ਨੂੰ ਇੱਕ ਟੇਬਲ ਤੇ ਲਿਆ ਸਕੀਏ ਤਾਂ ਕਿ ਉਹ ਇਕੱਠੇ ਬੈਠ ਕੇ ਜਿਹੜੀ ਬਲੇਮ ਗੇਮ ਪਿੱਛੋਂ ਚੱਲਦੀ ਆ ਰਹੀ ਆ ਕਿ ਜੇਲ੍ਹਾਂ ਘੱਟ ਨੇ, ਪ੍ਰੋਵਿੰਸ਼ੀਅਲ ਗਵਰਨਮੈਂਟ ਜ਼ਿੰਮੇਵਾਰ ਆ, ਫੈਡਰਲ ਗਵਰਨਮੈਂਟ ਜਿਹੜੀ ਉਹ ਟਫ ਨਹੀਂ ਆ, ਬੇਲ ਰਿਫਾਰਮ ਸਾਨੂੰ ਚਾਹੀਦੀ ਆ, ਇਹਨਾਂ ਸਾਰੇ ਮੁੱਦਿਆਂ ਤੇ ਅੱਜ ਸਾਨੂੰ ਗੱਲ ਕਰਨ ਦੀ ਲੋੜ ਆ। We should start on scratch level. ਅੱਜ ਸਾਨੂੰ ਇਹ ਪਹਿਲੀ ਕਮਿਊਨਿਟੀ ਮੇਰੇ ਖਿਆਲ ਇੱਦਾਂ ਦੀ ਅੱਜ ਮੀਟਿੰਗ ਹੋਣ ਲੱਗੀ ਆ। ਸਾਨੂੰ ਸਕ੍ਰੈਚ ਲੈਵਲ ਤੋਂ ਸਟਾਰਟ ਕਰਨਾ ਪਊਗਾ ਤਾਂ ਕਿ ਜੋ ਸਿਸਟਮ ਸਾਡਾ ਡਿਸਟਰਬ ਆ ਪਿਛਲੇ 5-6 ਸਾਲਾਂ ਤੋਂ, ਮਾਸ ਲੈਵਲ ਤੇ ਇਮੀਗ੍ਰੇਸ਼ਨ, ਖਾਸ ਤੌਰ ਤੇ ਜਿਹੜੀ ਟੈਂਪਰੇਰੀ ਫੋਰਨ ਵਰਕਰ ਕੈਨੇਡਾ 'ਚ ਪਹੁੰਚੀ ਆ, ਉਸ ਤੋਂ ਬਾਅਦ ਕਿਤੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਜੇ ਇਸ ਤਰ੍ਹਾਂ ਹੁੰਦਾ ਤੇ ਡਿਸਟਰਬ ਹੋਣਾ ਲਾਜ਼ਮੀ ਆ। ਪਰ ਸਾਨੂੰ ਆਪਣੀ ਲਾ ਐਨਫੋਰਸਮੈਂਟ ਨੂੰ ਸਟ੍ਰਿਕਟ ਕਰਨ ਦੀ ਲੋੜ ਆ, ਹੋਰ ਸਾਨੂੰ ਪੁਲਿਸ ਫੋਰਸ ਦੀ ਲੋੜ ਹੈ ਤੇ ਸਾਨੂੰ ਸਾਡੇ ਜਿਹੜਾ ਸਾਡਾ ਲਾ ਆ, ਉਹਦੇ ਵਿੱਚ ਵੱਡੇ ਪੱਧਰ ਤੇ ਚੇਂਜ ਕਰਨ ਦੀ ਲੋੜ ਹੈ। ਸੋ ਜੇ ਸਭ ਨੂੰ ਸਾਨੂੰ ਚੇਂਜ ਕਰਨ ਦੀ ਲੋੜ ਹੈ ਤੇ ਡੈਫੀਨੇਟਲੀ ਤਿੰਨੇ ਗਵਰਨਮੈਂਟ ਸਾਡੀਆਂ ਜਿਹੜੀਆਂ, ਉਹਨਾਂ ਨੂੰ ਇਕੱਠਿਆਂ ਬੈਠ ਕੇ ਬਲੇਮ ਗੇਮ ਨੂੰ ਛੱਡ ਕੇ ਇੱਕ ਨਵਾਂ ਜਿਹੜਾ ਮਾਹੌਲ ਹੈ, ਉਹਨੂੰ ਸਿਰਜਣ ਦੀ ਲੋੜ ਹੈ।
ਬਹੁਤ ਬੇਖੌਫ ਹੋ ਕੇ ਲੋਕਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਥ੍ਰੈਟ ਕਰੇ ਜਾ ਰਹੇ ਨੇ। ਜਿਹੜੀ ਸਾਨੂੰ ਆਪਣੇ ਅੰਦਰ ਸੁਧਾਰਨ ਦੀ ਗੱਲ ਆ, ਅਸੀਂ ਸੋਚਦੇ ਆ ਬਈ ਮੈਨੂੰ ਕਾਲ ਨਹੀਂ ਆਈ, ਜੇ ਕਿਸੇ ਦੇ ਘਰ ਅੱਗ ਲੱਗੀ ਆ ਤਾਂ ਮੈਂ ਤਾਂ ਠੀਕ ਆ, ਪਰ ਇਹ ਅੱਗ ਤੁਹਾਡੇ ਘਰ ਵੀ ਲੱਗਣੀ ਹੈ ਇੱਕ ਦਿਨ, ਕਿਉਂਕਿ ਉਹਨਾਂ ਦਾ ਮਕਸਦ ਪੈਸਾ ਇਕੱਠਾ ਕਰਨਾ, ਈਜ਼ੀ ਪੈਸਾ। ਜੇ ਉਹ 10 ਕਾਲਾਂ ਕਰਦੇ ਨੇ, ਉਹਨਾਂ ਚੋਂ ਦੋ ਜਾਣਿਆਂ ਨੇ ਵੀ ਪੈਸੇ ਦੇ ਦੇ, ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਲੋਕਾਂ ਨੂੰ ਘਰੋਂ, ਪਰਿਵਾਰਾਂ ਤੋਂ ਪ੍ਰੈਸ਼ਰ ਹੁੰਦਾ, ਕਮਿਊਨਿਟੀ ਤੋਂ ਹੁੰਦਾ, ਉਹਨਾਂ ਨੂੰ ਲੱਗਦਾ ਹੁੰਦਾ ਵੀ ਚਲੋ ਆਪਾਂ ਪੈਸੇ ਦੇ ਦਈਏ ਚਾਰ, ਆਪਣੀ ਗੱਲ ਮੁੱਕ ਜਾਏਗੀ, ਪਰ ਇਹ ਮੁੱਕਣੀ ਨਹੀਂ। ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਕੈਨੇਡਾ ਨੂੰ ਜਿਹੜਾ ਵਧੀਆ ਮੁਲਕ ਕੈਨੇਡਾ ਸੀ ਉਦਾਂ ਦਾ ਇਹ ਬਣਿਆ ਰਵੇ, ਇੱਥੇ ਕ੍ਰਾਈਮ ਬੰਦ ਹੋਵੇ। ਇਹ ਕ੍ਰਾਈਮ ਨੂੰ ਕਿੱਦਾਂ ਬੰਦ ਕਰ ਸਕਦੇ ਆ? ਮੈਨੂੰ ਨਹੀਂ ਲੱਗਦਾ ਵੀ ਆਪਣੇ ਨਾਲ ਅਫੀਸ਼ੀਅਲਸ ਨੇ ਜਿਹੜੇ, ਜਦੋਂ ਆਪਾਂ ਇੱਕ ਪ੍ਰੋਪਰ ਕਮੇਟੀ ਬਣਾ ਕੇ ਉਹਨਾਂ ਕੋਲੇ ਜਾਵਾਂਗੇ, ਉਹ ਆਪਣੇ ਨਾਲ ਗੱਲ ਕਰਨਗੇ।
ਮੀਟਿੰਗ ਵਿੱਚ ਪਹੁੰਚੇ ਐਵੀ ਧਾਲੀਵਾਲ ਅਤੇ ਹੋਰਾਂ ਨੇ ਕਿਹਾ ਕਿ ਕਾਨੂੰਨ ਵਿੱਚ ਬਦਲਾਅ ਲਿਆਉਣੇ ਬਹੁਤ ਜ਼ਰੂਰੀ ਹਨ। ਇਸ ਤੋਂ ਇਲਾਵਾ ਉਹਨਾਂ ਨੇ ਹਰਜੀਤ ਢੱਡਾ ਬਾਰੇ ਕੀ ਕਿਹਾ, ਸੁਣਦੇ ਹਾਂ।
ਇਸ ਵਕਤ ਜਿਹੜੀ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਇਨਸੀਡੈਂਟ ਹੋਇਆ, ਜਿਵੇਂ ਕਿ ਦਿਨ ਦਿਹਾੜੇ ਚਿੱਟੇ ਦਿਨ ਦੇ ਵਿੱਚ ਜਿਹੜਾ ਮਰਡਰ ਹੋਇਆ, ਤੇ ਇਹ ਅਸੀਂ ਇਹਨੂੰ ਬਹੁਤ ਮੰਦਭਾਗੀ ਖਬਰ, ਇਹ ਆਪਣੀ ਕਮਿਊਨਿਟੀ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ ਇਹਦੇ ਵਿੱਚ। ਤੇ ਸਾਨੂੰ ਬਹੁਤ ਸਾਰੇ ਅੱਗੇ ਤੋਂ ਜਿਹੜੇ ਸਟੈਪ ਆ, ਉਹ ਕਮਿਊਨਿਟੀ ਦੀ ਸੇਫਟੀ ਵਾਸਤੇ, ਪੁਲਿਸ ਦੀ ਫੰਡਿੰਗ ਵਧਾਉਣ ਵਾਸਤੇ, ਪੁਲਿਸ ਦੇ ਆਫਿਸਰਾਂ ਦੀ ਗਿਣਤੀ ਵਧਾਉਣ ਵਾਸਤੇ, ਜਾਂ ਜਿਹੜੇ ਸਾਡੇ ਬਿੱਲ ਹੈਗੇ ਆ ਜਿਹੜੇ ਕਿ 2022 ਦੇ ਵਿੱਚ ਐਲੀਮੀਨੇਟ ਕੀਤੇ ਗਏ ਮੈਂਡੇਟਰੀ ਮਿਨੀਮਮ ਸੈਂਟੈਂਸਿੰਗ ਦੇ ਵਿੱਚ, ਉਹ ਦੁਬਾਰਾ ਬਿੱਲ ਲੈ ਕੇ ਆਉਣੇ ਚਾਹੀਦੇ ਆ C5 ਦੇ ਵਿੱਚ। ਹੁਣ ਜਿਵੇਂ ਸਾਡੇ ਜਿਹੜੇ ਨਵੇਂ ਇਲੈਕਟਡ ਅਫੀਸ਼ੀਅਲਸ ਹੈਗੇ ਆ ਜਾਂ ਜਿਹੜੇ ਪੁਰਾਣੇ ਰੀਇਲੈਕਟ ਹੋਏ ਆ, ਸਾਰਿਆਂ ਨੂੰ ਇਹਨਾਂ ਨੂੰ ਰਲ ਕੇ ਕੰਮ ਕਰਕੇ ਤੇ ਇਹ ਜਲਦੀ ਤੋਂ ਜਲਦੀ ਇਹ ਚੀਜ਼ਾਂ ਵੱਲ ਬਹੁਤ ਵਰਕ ਕਰਨਾ ਚਾਹੀਦਾ। ਜਿਸ ਤਰ੍ਹਾਂ ਇਹ ਬਿਜ਼ਨਸ ਨੂੰ ਥ੍ਰੈਟਨਿੰਗ ਕਾਲਸ ਆ ਰਹੀਆਂ, ਐਕਸਟੋਰਸ਼ਨ ਕਾਲਸ ਆ ਰਿਹਾ, ਦਿਨ ਦਿਹਾੜੇ ਮਰਡਰ ਹੋ ਰਹੇ ਆ, ਇਹਦੇ ਨਾਲ ਲੌਂਗ ਟਰਮ ਦੇ ਵਿੱਚ ਸਾਡੀ ਜਿਹੜੀ ਕਮਿਊਨਿਟੀ ਆ, ਇਹ ਬਹੁਤ ਜ਼ਿਆਦਾ ਇਹਨਾਂ ਦਾ ਨਾਮ ਬਦਨਾਮ ਹੋ ਰਿਹਾ।
ਅੱਜ ਆਪਾਂ ਇੱਥੇ ਸਾਰੇ ਜਾਣੇ ਔਰ ਕਮਿਊਨਿਟੀ ਦੇ ਤੌਰ ਦੇ ਉੱਤੇ ਜਿਹੜੀ ਕਮਿਊਨਿਟੀ ਹਾਲ ਮੀਟਿੰਗ ਹੋਈ ਆ ਇੱਥੇ, ਔਰ ਇਹ ਕਮਿਊਨਿਟੀ ਵੱਲੋਂ ਹੀ ਆਰਗੇਨਾਈਜ਼ ਕੀਤੀ ਗਈ ਆ ਸਰਦਾਰ ਹਰਜੀਤ ਸਿੰਘ ਢੱਡਾ ਦੇ ਸੰਦਰਭ ਦੇ ਵਿੱਚ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਦਿਨ ਦਿਹਾੜੇ ਇੱਕ ਬਿਜ਼ਨਸਮੈਨ, ਇੱਕ ਸੋਸ਼ਲਿਸਟ ਔਰ ਇੱਕ ਭਾਈਚਾਰੇ ਦੇ ਵਿੱਚ ਚੰਗੀ ਜਾਣੀ ਮਾਣੀ ਸ਼ਖਸੀਅਤ ਔਰ ਖਾਸ ਕਰਕੇ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਨਵੇਂ ਟਰੱਕਰਾਂ ਨੂੰ ਜਿਹੜੀਆਂ ਬਹੁਤ ਸਾਰੀਆਂ ਨਵੀਆਂ ਉਹਨਾਂ ਨੂੰ ਜਿਹੜੀਆਂ ਬੁਲੰਦੀਆਂ ਤੇ ਪਹੁੰਚਾਉਣ ਦੇ ਵਿੱਚ ਬਹੁਤ ਵੱਡਾ ਹੱਥ ਸਰਦਾਰ ਹਰਜੀਤ ਸਿੰਘ ਢੱਡਾ ਹੁਣਾਂ ਦਾ ਰਿਹਾ ਆ ਔਰ ਬਹੁਤ ਵਧੀਆ ਸ਼ਖਸੀਅਤ ਸੀ। ਗਾਹੇ ਬਗਾਹੇ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਰਿਹਾ। ਹਮੇਸ਼ਾ ਹੀ ਪੋਜ਼ਿਟਿਵ ਗੱਲ ਵਿੱਚ ਪੋਜ਼ਿਟਿਵ ਵਿਚਾਰ ਔਰ ਨਿਡਰ ਤੇ ਨਿਧੜਕ ਇਨਸਾਨ ਸੀ ਸਰਦਾਰ ਹਰਜੀਤ ਸਿੰਘ ਢੱਡਾ।
ਔਰ ਜਿਸ ਤਰ੍ਹਾਂ ਇੱਥੇ ਜਿੰਨੇ ਇਹ ਬੈਡ ਐਲੀਮੈਂਟਸ ਆ, ਜੋ ਪਿਛਲੇ ਟਾਈਮ ਦੇ ਵਿੱਚ ਖਾਸ ਕਰਕੇ ਕੋਵਿਡ ਦੇ ਬਾਅਦ ਜੋ ਸਰਕਾਰਾਂ ਦਾ ਫੇਲੀਅਰ ਰਿਹਾ ਆ, ਇੱਥੇ ਮਾਸ ਇਮੀਗ੍ਰੇਸ਼ਨ ਨੂੰ ਲੈ ਕੇ, ਇੱਥੇ ਦੇ ਇਨਫਰਾਸਟ੍ਰਕਚਰ ਨੂੰ ਲੈ ਕੇ, ਖਾਸ ਕਰਕੇ ਕ੍ਰਾਈਮ ਨੂੰ ਲੈ ਕੇ ਜਿਸ ਤਰ੍ਹਾਂ ਦਾ ਫੇਲੀਅਰ ਆਪਾਂ ਕਹਿ ਸਕਦੇ ਹਾਂ, ਉਮੀਦ ਕਰਦੇ ਹਾਂ ਕਿ ਆਪਾਂ ਬਲੇਮਿੰਗ ਗੇਮ ਨੂੰ ਛੱਡਦੇ ਹੋਏ ਮਿਊਨਿਸਪੈਲਿਟੀ, ਪ੍ਰੋਵਿੰਸ਼ੀਅਲ ਐਂਡ ਫੈਡਰਲੀ ਜਿੰਨੇ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਆ, ਬੇਸ਼ੱਕ ਕਿ ਅੱਜ ਬਹੁਤ ਅਫਸੋਸ ਆ, ਬਹੁਤ ਕਮਿਊਨਿਟੀ ਦੇ ਸੱਦੇ ਦੇ ਉੱਤੇ ਰੀਸੈਂਟਲੀ ਰੀਇਲੈਕਟਡ ਹੋਏ, ਜਿਹੜੇ ਲੋਕਾਂ ਦੁਆਰਾ ਹੀ ਚੁਣੇ ਗਏ, ਜਿਹੜੇ ਲੋਕਾਂ ਦੀ ਜਿਹੜੀ ਸੇਵਾ ਲਈ ਹੀ ਜਿਹੜੇ ਹੈਗੇ ਆ ਉਹ ਪਾਰਲੀਮੈਂਟ ਹਿੱਲ ਦੇ ਉੱਤੇ ਜਾਂ ਆਟਵਾ ਦੇ ਵਿੱਚ ਰਿਪਰੈਜ਼ੈਂਟ ਕਰਦੇ ਆ, ਉਹਨਾਂ ਦਾ ਨਾ ਪਹੁੰਚਣਾ ਵੀ ਕਮਿਊਨਿਟੀ ਨੂੰ ਬਹੁਤ ਖਣਕਿਆ ਆ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਮਿਊਨਿਟੀ ਦੇ ਨਾਲ ਬੈਠ ਕੇ ਟੇਬਲਸ ਟਾਕ ਦੇ ਉੱਤੇ ਕਮਿਊਨਿਟੀ ਦੇ ਜਿਹੜੇ ਇਸ ਵੇਲੇ ਇਹ ਰੰਗਦਾਰੀਆਂ ਦੇ, ਜੇ ਆਪਾਂ ਬ੍ਰੇਕਿੰਗ ਲੈ ਕੇ, ਕਾਰ ਥੈਫਟ ਨੂੰ ਲੈ ਕੇ ਜਿਹੜੇ ਇਹ ਬਹੁਤ ਵੱਡੇ ਮਸਲੇ ਆ, ਕਿਉਂਕਿ ਪਾਣੀ ਹੁਣ ਸਿਰ ਤੋਂ ਲੰਘ ਚੁੱਕਾ ਆ।
ਮਿਸੀਸਾਗਾ ਤੋਂ ਹਰਜੀਤ ਢੱਡਾ ਦੀ ਯਾਦ ਵਿੱਚ ਕੀਤੀ ਗਈ ਟਾਊਨ ਹਾਲ ਮੀਟਿੰਗ ਅਤੇ ਕੈਂਡਲ ਮਾਰਚ ਦੀ ਰਿਪੋਰਟ Hamdard TV ਦੇ ਲਈ।